ਤੁਸੀਂ ਜੁੜ ਚੁੱਕੇ ਹੋ Sartar ਨਿਊਜ਼ ਚੈਨਲ ਦੇ ਨਾਲ ਤੇ ਮੈਂ ਸਰੋਵਰ ਰਾਏ ਖੰਨਾ ਜੀ। ਦੋਸਤੋ, ਇਸ ਟਾਈਮ ਤੇ ਬਠਿੰਡਾ ਦੇ ਰੋਜ਼ ਗਾਰਡਨ ਦੇ ਨਜ਼ਦੀਕ ਮੌਜੂਦ ਹਾਂ, ਜਿੱਥੇ ਕਿ ਗਰਾਊਂਡ ਦੇ ਵਿੱਚ ਮੇਲਾ ਲੱਗਿਆ ਹੈਗਾ। ਮੇਲੇ ਦਾ ਨਾਮ ਦੱਸ ਦਈਏ ਕਿ ਲੰਡਨ ਸਿਟੀ ਮੇਲੇ ਦਾ ਨਾਮ ਹੈਗਾ ਤੇ ਜਿਹੜੇ ਬਠਿੰਡਾ ਦੇ ਜਿਹੜੇ ਵਸਨੀਕ ਆ, ਉਹਨਾਂ ਨੂੰ ਇੱਕ ਅਪੀਲ ਵੀ ਕੀਤੀ ਹੈ ਕਿ ਮੇਲੇ ਦੇ ਵਿੱਚ ਜ਼ਰੂਰ ਆਓ ਤੇ ਜਿਹੜਾ ਮੇਲੇ ਦਾ ਮਨੋਰੰਜਨ ਹੈ ਜ਼ਰੂਰ ਕਰਕੇ ਜਾਇਓ। ਤੇ ਮੇਲੇ ਦੇ ਵਿੱਚ ਬਹੁਤ ਸਾਰੀਆਂ ਸਟਾਲਾਂ ਲੱਗੀਆਂ, ਜਿਵੇਂ ਖਾਣ ਪੀਣ ਦੀਆਂ ਸਟਾਲਾਂ ਦੀ ਗੱਲ ਕੀਤੀ ਜਾਵੇ ਤੇ ਜਾਂ ਖਰੀਦਦਾਰੀ ਦੀ ਗੱਲ ਕੀਤੀ ਜਾਵੇ ਤੇ ਬਹੁਤ ਸਾਰੀਆਂ ਬਾਹਰੋਂ ਵੀ ਸਟਾਲਾਂ ਆਈਆਂ ਹੈਗੀਆਂ ਤੇ ਔਰ ਬੱਚਿਆਂ ਦੇ ਲਈ ਜਿਹੜੇ ਬਹੁਤ ਸਾਰੇ ਜਿਹੜੇ ਝੂਲੇ ਲੱਗੇ ਹੈਗੇ ਆ ਬੱਚਿਆਂ ਦੇ ਮਨੋਰੰਜਨ ਦੇ ਲਈ। ਤੇ ਬਠਿੰਡਾ ਵਾਸੀਆਂ ਨੂੰ ਜ਼ਰੂਰ ਇਹਨਾਂ ਨੇ ਇੱਕ ਬੇਨਤੀ ਕੀਤੀ ਤੇ ਆ ਕੇ ਮੇਲੇ ਦੇ ਵਿੱਚ ਜ਼ਰੂਰ ਦੇਖੋ। ਤੇ ਅਸੀਂ ਅੰਦਰ ਚੱਲਦੇ ਹਾਂ, ਮੇਲੇ ਦੀਆਂ ਸਾਰੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਦਿਖਾਉਣੇ ਆ ਸਾਨੂੰ ਤੁਹਾਨੂੰ ਮੇਲਾ, ਤੇ ਸਾਡੇ ਨਾਲ ਇਸ ਤਰ੍ਹਾਂ ਜੁੜੇ ਰਹੋ। ਇੱਕ ਵਾਰ ਮੈਂ ਦਿਖਾ ਲਈ, ਮੈਂ ਤੁਹਾਡੇ ਨਾਲ ਚੱਲਦੇ ਰਵਾਂਗੇ ਤੇ ਜ਼ਰੂਰ ਜਿਹੜੇ ਮੇਲੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਗੇਟ ਜਿਹੜਾ ਹੈਗਾ ਦੇਖ ਸਕਦੇ ਹੋ ਕਿ ਬਹੁਤ ਜਿਹੜਾ ਸ਼ਾਨਦਾਰ ਬਣਿਆ ਹੈਗਾ ਮੇਲੇ ਦੇ ਵਿੱਚ। ਤੇ ਮੇਲੇ ਜਿਹੜੇ ਕਾਫੀ ਸਾਰੇ ਜਿਹੜੇ ਪ- ਬਠਿੰਡਾ ਦੇ ਵਾਸੀ ਹੈਗੇ ਆ, ਪਬਲਿਕ ਹੈਗੀ ਆ, ਉਹ ਆਈ ਹੋਈ ਹੈ, ਕੁਝ ਵਾਪਸ ਵੀ ਜਾ ਰਹੇ ਆ। ਮੇਲਾ ਕਿੱਦਾਂ ਦਾ ਲੱਗਿਆ, ਆਪਾਂ ਉਹਨਾਂ ਦੇ ਨਾਲ ਗੱਲਬਾਤ ਵੀ ਕਰ ਲਾਂਗੇ। ਆ ਭੈਣ ਜੀ ਵੀ ਆ ਰਹੇ ਆ ਔਰ ਵੀਰ ਜੀ ਦੇਖ ਸਕਦੇ ਹੋ ਮੇਲੇ ਦੇ ਵਿੱਚ ਜਿਹੜਾ ਕਾਫੀ ਜਿਹੜਾ ਹੈਗਾ ਰਸ ਹੈਗਾ। ਵੀਰ ਜੀ ਹੈਗੇ, ਵੀਰ ਜੀ ਨਾਲ ਗੱਲਬਾਤ ਕਰ ਲੈਂਦੇ ਆ। ਵੀਰ ਜੀ ਅਹ ਸ਼ਰਮਾ ਰਹੇ ਆ, ਨਹੀਂ ਗੱਲਬਾਤ ਕਰਨੇ। ਤੇ ਵੀਰ ਜੀ, ਮੇਲਾ ਦੇਖ ਕੇ ਆਏ ਹੋ, ਕਿੰਨਾ ਕਿੰਨਾ ਕਿੱਦਾਂ ਵਧੀਆ ਲੱਗਿਆ?
ਸਾਨੂੰ ਬਹੁਤ ਵਧੀਆ ਲੱਗਿਆ ਮੇਲਾ ਇਹ।
ਅੱਛਾ ਅੱਛਾ, ਕਿਹੜੀ ਜਗ੍ਹਾ ਤੋਂ ਆਏ ਫਿਰ?
ਮੈਂ ਲੋਕਲ ਹੀ ਹਾਂ ਬਠਿੰਡਾ ਤੋਂ।
ਖਾਸ ਕੀ ਲੱਗਿਆ ਮੇਲੇ ਦੇ ਵਿੱਚ ਦੱਸੋ?
ਮੇਲੇ ਦੇ ਵਿੱਚ ਆਈ ਝੂਟੇ ਝਾਟੇ, ਜਿਵੇਂ ਕਿ ਆਈ ਸਾਰੇ ਜਿਹੜੀਆਂ ਸਟਾਲਾਂ ਲੱਗੀਆਂ, ਬਹੁਤ ਵਧੀਆ ਲੱਗੀਆਂ।
ਅੱਛਾ। ਤੇ ਫਿਰ ਖਰੀਦਦਾਰੀ ਕੀਤੀ ਮੇਲੇ ਦੇ ਵਿੱਚ?
ਹਾਂਜੀ ਹਾਂਜੀ।
ਕੀ ਖਰੀਦ?
ਮੈਂ ਆਹੀ ਕੱਪੜੇ ਕੁੱਪੜੇ ਲਿੱਤੇ, ਵਧੀਆ ਕੱਪੜੇ ਆ ਸਾਰੇ ਇੱਥੇ। ਹਾਂਜੀ।
ਅਹ ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ, ਕਿਸ ਤਰ੍ਹਾਂ ਦਾ ਮੇਲਾ ਹੈਗਾ?
ਬਹੁਤ ਵਧੀਆ ਮੇਲਾ ਹੈ ਸਾਰਾ, ਜ਼ਰੂਰ ਆਓ ਇੱਥੇ ਹਰ ਮੇਲੇ ਦੇ ਵਿੱਚ, ਇਹ ਕਹਿਣਾ ਚਾਹੁੰਦਾ।
ਅਹ ਜੇ ਆਪਾਂ ਗੱਲ ਕਰੀਏ, ਫੁੱਲ ਇੰਜੋਏ ਕੀਤਾ ਮੇਲੇ ਦੇ ਵਿੱਚ?
ਪੂਰਾ ਹੀ ਪੂਰਾ।
ਜੀ ਜੀ, ਤੁਸੀਂ ਸੁਣ ਚੁੱਕੇ ਹੋ ਦੋਸਤੋ ਕਿ ਜਿਹੜਾ ਮੇਲਾ ਬਹੁਤ ਅੱਛਾ ਸ਼ਾਨਦਾਰ ਲੱਗਿਆ। ਭੈਣ ਜੀ ਵੀ ਹੈਗੇ, ਭੈਣ ਜੀ ਤੋਂ ਪੁੱਛ ਲੈਣੇ। ਜ਼ਿਆਦਾਤਰ ਔਰਤਾਂ ਜਿਹੜੀਆਂ, ਜ਼ਿਆਦਾਤਰ ਔਰਤਾਂ ਹੀ ਖਰੀਦਦਾਰੀ ਕਰਦੀਆਂ ਮੇਲੇ ਦੇ ਵਿੱਚ। ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਹ ਕੀ ਨਾਮ ਹੈ ਭੈਣ ਜੀ?
ਮੇਰਾ ਨਾਮ ਆਸ਼ੂ ਹੈ।
ਅਹ ਮੇਲੇ ਦੇ ਵਿੱਚ ਆਏ ਹੋ, ਕਿੱਦਾਂ ਦਾ ਲੱਗਿਆ ਮੇਲਾ, ਕਿਸ ਤਰ੍ਹਾਂ ਦਾ ਸੀ ਮੇਲਾ?
ਨਹੀਂ, ਬਹੁਤ ਵਧੀਆ ਲੱਗਿਆ ਵੀ ਅੱਜ ਕੱਲ ਦਾ ਜਿਵੇਂ ਆਪਾਂ ਨੂੰ ਕਲਚਰ ਚਾਹੀਦਾ, ਉਹ ਸਭ ਕੁਛ ਇੱਥੇ ਹੈ ਜੀ।
ਜੀ।
ਹਾਂਜੀ, ਵੈਸੇ ਝੂਲੇ ਵਗੈਰਾ ਬਹੁਤ ਵਧੀਆ ਲੱਗੇ ਤੇ ਬਾਕੀ ਬਾਜ਼ਾਰ ਵੀ ਬਹੁਤ ਸੋਹਣਾ ਹੈਗਾ ਤੇ ਸ਼ਾਪਿੰਗ ਵਗੈਰਾ ਕਰਨ ਨੂੰ ਵੀ ਬਹੁਤ ਵਧੀਆ ਵੀ ਐ ਕੋਈ ਹੈ ਨਹੀਂ ਵੀ ਜਿਹੜੀ ਚੀਜ਼ ਨਹੀਂ ਵੀ ਇੱਥੇ, ਹਰ ਇੱਕ ਚੀਜ਼ ਵਧੀਆ ਇੱਥੇ ਖਰੀਦਣ ਨੂੰ ਮਿਲਦੀ।
ਜੀ, ਜੇ ਆਪਾਂ ਗੱਲ ਕਰੀਏ ਵੀ ਬਹੁਤ ਸਾਰੀਆਂ ਔਰਤਾਂ ਘਰਾਂ ਦੇ ਵਿੱਚ ਬੈਠੀਆਂ ਰਹਿੰਦੀਆਂ, ਆਪਣੇ ਘਰਾਂ ਘਰੇਲੂ ਕੰਮਾਂ ਦੇ ਵਿੱਚ ਰੁਝਾਨ ਦੇ ਵਿੱਚ, ਲੱਗਦਾ ਵੀ ਮੇਲਿਆਂ ਦੇ ਵਿੱਚ ਆ ਕੇ ਮੋਬਾਈਲਾਂ ਤੋਂ ਵੀ ਛੁਟਕਾਰਾ ਮਿਲਦਾ ਤੇ ਮੇਲੇ ਦੇ ਵਿੱਚ ਘੁੰਮ ਕੇ ਅੱਛਾ ਲੱਗਦਾ?
ਹਾਂਜੀ ਹਾਂਜੀ, ਬਹੁਤ ਵਧੀਆ। ਬਾਕੀ ਇੱਥੇ ਟੈਨਸ਼ਨ ਫਰੀ ਹੈ, ਵਧੀਆ, ਬਾਕੀ ਦੇਖਣ ਨੂੰ ਮਿਲਦਾ ਸਭ ਕੁਝ, ਇੰਜੋਏ ਬਹੁਤ ਵਧੀਆ ਹੋ ਰਿਹਾ ਹੈਗਾ ਵੀ ਕਈ ਭੈਣ ਭਰਾਵਾਂ ਨੂੰ ਵੀ ਮਿਲਣ ਨੂੰ ਵਧੀਆ ਦਿਲ ਕਰਦਾ, ਘਰੇ ਬੈਠੇ ਬੋਰ ਹੋਈ ਜਾਂਦੇ ਆ, ਫੋਨ ਚਲਾਉਂਦੇ ਰਹਿੰਦੇ ਹੈਗੇ, ਇਸ ਕਰਕੇ ਕਿ ਬਹੁਤ ਬਹੁਤ ਹੀ ਵਧੀਆ ਲੱਗਿਆ ਸਾਨੂੰ।
ਅਹ ਜਿਹੜੀ ਸਟਾਲਾਂ ਦੀ ਗੱਲ ਕਰੀਏ ਵੀ ਕਿੰਨੀਆਂ ਕੁ ਸਟਾਲਾਂ ਲੱਗੀਆਂ ਹੈਗੀਆਂ, ਵੀ ਕਿਸ ਚੀਜ਼ ਦੀ ਕਿਹੜੀ ਚੀਜ਼ ਹੈਗੀ ਜਿਹੜੀ ਨਹੀਂ ਮਿਲਦੀ, ਸਾਰਾ ਕੁਝ ਮਿਲਦਾ ਮੇਲੇ ਦੇ ਵਿੱਚ?
ਸਭ ਕੁਝ ਹੈ ਜੀ ਇੱਥੇ।
ਜੀ, ਕਿੰਨੇ
ਹਾਂ।
ਸਟਾਲਾਂ ਹੈਗੀਆਂ ਜੀ, ਦਸ ਬਾਰਾਂ ਸਟਾਲਾਂ, ਬਹੁਤ ਵਧੀਆ। ਖਾਣ ਪੀਣ ਵਾਸਤੇ ਵੀ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਜੀ।
ਉਹ ਤੁਸੀਂ ਖਾਣ ਪੀਣ ਦੀ ਗੱਲ ਕੀਤੀ, ਜ਼ਿਆਦਾਤਰ ਔਰਤਾਂ ਹੈਗੀਆਂ ਗੋਲ ਗੱਪੇ ਜਾਂ ਪਾਪੜੀ, ਛੋਲੇ ਭਟੂਰੇ ਉਹ ਖਾਣ ਦੇ ਪਸੰਦ ਕਰਦੀਆਂ, ਵੀ ਉਹ ਹੈਗਾ ਸਭ ਕੁਝ ਇੱਥੇ?
ਹਾਂਜੀ, ਬਹੁਤ ਵਧੀਆ। ਗੋਲ ਗੱਪੇ ਵੀ ਬਹੁਤ ਵਧੀਆ ਜੀ ਇੱਥੋਂ ਦੇ। ਹਾਂਜੀ।
ਤੇ ਫਿਰ ਤੁਸੀਂ ਕੀ ਖਾਧਾ ਦੇ ਵਿੱਚ?
ਹਾਂਜੀ, ਅਸੀਂ ਤਾਂ ਪਹਿਲਾਂ ਫਸਟ ਗੋਲ ਗੱਪੇ ਹੀ ਖਾਧੇ ਹੈ। ਹਾਂਜੀ, ਬਹੁਤ ਵਧੀਆ ਲੱਗੇ। ਬਾਕੀ ਟਿੱਕੀ, ਦਹੀਂ ਭੱਲਾ, ਉਹ ਵੀ ਬਹੁਤ ਵਧੀਆ।
ਦੇਖੋ, ਆਪਾਂ ਜਦੋਂ ਐਂਟਰੀ ਕਰਦੇ, ਬਹੁਤ ਅੱਛਾ ਸ਼ਾਨਦਾਰ ਗੇਟ ਬਣਿਆ ਹੈਗਾ ਹਨਾ, ਐਂਟਰੀ ਆਉਂਦੇ ਬੜਾ ਚੰਗਾ ਲੱਗਦਾ, ਪਤਾ ਨਹੀਂ ਅੰਦਰ ਕੀ ਹੋਣਾ। ਤੇ ਐਂਟਰੀ ਗੇਟ ਕਿਸ ਤਰ੍ਹਾਂ ਦਾ ਤੁਹਾਨੂੰ ਲੱਗਿਆ?
ਬਹੁਤ ਵਧੀਆ ਲੱਗਿਆ ਜੀ। ਪਹਿਲੇ ਦੂਰ ਤੋਂ ਹੀ ਦੇਖ ਕੇ ਮਨ ਨੂੰ ਵੀ ਚੈਨ ਮਿਲ ਜਾਂਦਾ, ਰੂਹ ਖੁਸ਼ ਹੋ ਜਾਂਦੀ ਹੈ ਜੀ ਦੇਖ ਕੇ, ਗੇਟ ਨੂੰ ਹੀ ਦੇਖ ਕੇ। ਤੇ ਅੰਦਰ ਜਾ ਕੇ ਤਾਂ ਬਹੁਤ ਇਹ ਤੋਂ ਵੀ ਵਧੀਆ ਲੱਗਦਾ ਹੈ। ਪਹਿਲੇ ਗੇਟ ਤੋਂ ਹੀ ਬਹੁਤ ਵਧੀਆ ਲੱਗਣ ਲੱਗ ਜਾਂਦਾ।
ਜੀ, ਤੇ ਖਰੀਦਦਾਰੀ ਕੀਤੀ ਫਿਰ ਕੋਈ?
ਹਾਂਜੀ, ਬਹੁਤ ਵਧੀਆ। ਬਸ ਤੁਹਾਨੂੰ ਪਤਾ ਹੀ ਹੈ, ਲੇਡੀਜ਼ ਨੂੰ ਏਅਰਿੰਗ ਵਗੈਰਾ ਪਸੰਦ ਆਉਂਦੇ ਆ। ਬਾਕੀ ਘਰ ਦੇ ਬਸ ਆਪਾਂ ਨੂੰ ਬਰਤਨ ਵਗੈਰਾ ਉਹ ਪਸੰਦ ਆਏ, ਉਹ ਲੈਤੇ ਆ ਜੀ।
ਜੀ ਜੀ ਤੁਸੀਂ ਸੁਣ ਹੀ ਚੁੱਕੇ ਆ ਵੀ ਜਿਹੜਾ ਮੇਲਾ ਬਠਿੰਡੇ ਦੇ ਵਿੱਚ ਜਿਹੜਾ ਇੰਗਲੈਂਡ ਸਿਟੀ ਲੱਗਿਆ ਹੈਗਾ ਕਿ ਬਹੁਤ ਸ਼ਾਨਦਾਰ ਮੇਲਾ ਲੱਗਿਆ ਹੈਗਾ। ਤੁਹਾਨੂੰ ਮੈਂ ਹੋਰ ਵੀ ਤਸਵੀਰਾਂ ਦਿਖਾ ਦੇਵਾਂ ਮੇਲੇ ਦੀਆਂ, ਕਿਤੇ ਹਰ ਚੀਜ਼ ਮਿਲਦੀ ਹੈ। ਲੇਡੀਜ਼ ਲੇਡੀ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਮੇਲਾ ਬਹੁਤ ਅੱਛਾ ਲੱਗਿਆ ਹੈਗਾ ਤੇ ਜਿਹੜੇ ਬਠਿੰਡਾ ਉਹਦੇ ਵਿੱਚ ਔਰਤ ਹੈਗੀਆਂ, ਉਹਨਾਂ ਨੂੰ ਜ਼ਰੂਰ ਆਉਣਾ ਚਾਹੀਦਾ, ਜਿਹੜੀਆਂ ਘਰਾਂ ਦੇ ਵਿੱਚ ਆਪੋ ਆਪਣੇ ਕੰਮਾਂ ਤੋਂ ਜਿਹੜਾ ਛੁਟਕਾਰਾ ਵੀ ਮਿਲ ਸਕਦਾ, ਜਿਹੜੀਆਂ ਟੈਨਸ਼ਨਾਂ ਕਰਦੀਆਂ ਉਹਨਾਂ ਤੋਂ ਵੀ ਰਿਲੈਕਸ ਹੋ ਸਕੀਏ। ਦੇਖੋ, ਔਰਤਾਂ ਦੇ ਲਈ ਜਿਵੇਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਜੁੱਤੀਆਂ ਪਈਆਂ ਔਰ ਲੀੜੇ ਕੱਪੜੇ ਦੇ ਜਿਹੜੇ ਸਟਾਲਾਂ ਲੱਗੀਆਂ ਹੈਗੀਆਂ, ਬਹੁਤ ਸਾਰੀਆਂ ਜਿਹੜੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ ਤੇ ਤੁਹਾਨੂੰ ਹੋਰ ਵੀ ਅੰਦਰ ਲੈ ਕੇ ਚੱਲਾਂਗੇ। ਮੇਲੇ ਦਾ ਪੂਰਾ ਸ਼ਾਨਦਾਰ ਜਿਹੜਾ ਆਨੰਦ ਆ ਤੁਹਾਨੂੰ ਦਿਖਾਵਾਂਗੇ, ਤੁਹਾਨੂੰ ਪੂਰੀ ਵੀਡੀਓ ਦਿਖਾਵਾਂਗੇ ਕਿਸ ਤਰ੍ਹਾਂ ਦਾ ਮੇਲਾ ਹੈਗਾ। ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਤੇ ਮੈਂ ਚੱਲਦਾ ਅੰਦਰ, ਤੁਸੀਂ ਮੇਰੇ ਨਾਲ ਜੁੜੇ ਰਹੋ।
ਹਾਂ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਸਰ ਰੋਬਿਨ ਸਿੰਗਲਾ ਹੈ। ਮੇਲੇ ਦੇ ਲੰਡਨ ਸਿਟੀ ਗੇਟ ਲਾਇਆ ਸੀ, ਬਹੁਤ ਵਧੀਆ। ਦੁਕਾਨਾਂ ਬਹੁਤ ਨੇ, ਸੌ ਤੋਂ ਉੱਪਰ ਦੁਕਾਨ ਹੈ। ਮੇਲੇ ਤੇ ਆਓ, ਵਧੀਆ ਹੈਗਾ। ਝੂਲੇ ਬਹੁਤ ਲੱਗੇ ਆ, ਵਿਦੇਸ਼ੀ ਝੂਲੇ ਝੂਲੇ ਬਹੁਤ ਹੈਗੇ ਆ, ਛੋਟੇ ਬੱਚਿਆਂ ਦੇ, ਵੱਡਿਆਂ ਦੇ, ਸਾਰੇ ਤਰ੍ਹਾਂ ਦੇ ਝੂਲੇ ਆ ਜੀ। ਦੁਕਾਨਾਂ, ਖਾਣ ਪੀਣ ਸਾਰਾ ਕੁਝ ਹੈਗਾ ਜੀ।
ਕਿੰਨੀਆਂ ਕੁ ਦੁਕਾਨਾਂ ਤੇ ਕਿੰਨੇ ਕੁ ਪ੍ਰਕਾਰ ਆ?
ਦੁਕਾਨਾਂ ਸੌ ਤੋਂ ਉੱਤੇ ਦੁਕਾਨਾਂ ਜੀ, ਬਹੁਤ ਵੱਖਰੀਆਂ ਵੱਖਰੀਆਂ ਦੁਕਾਨਾਂ, ਤੁਸੀਂ ਦੇਖੋਗੇ ਤੁਹਾਨੂੰ ਪਤਾ ਲੱਗੂਗਾ।
ਕੀ ਕਹਿਣਾ ਚਾਹੁੰਦੇ ਹੋ?
ਸ਼ਹਿਰ ਵਾਸੀਆਂ ਨੂੰ ਕਹਿੰਦੇ ਆ, ਆਓ ਮੇਲਾ ਦੇਖੋ, ਮੇਲੇ ਦਾ ਆਨੰਦ ਮਾਣੋ।
ਕਿੰਨਾ ਚਿਰ ਚੱਲਣਾ ਮੇਲਾ?
ਇਹ ਤੇਈ ਨਵੰਬਰ ਤੱਕ ਜੀ। ਜੀ।
ਸਮਾਂ ਕੀ ਰਹੂਗਾ ਮੇਲੇ ਦਾ?
ਸਵੇਰੇ ਦਸ ਵਜੇ ਤੋਂ ਰਾਤ ਨੂੰ ਦਸ ਵਜੇ ਤੱਕ ਜੀ, ਗਿਆਰਾਂ ਕੁ ਵਜੇ ਮੰਨ ਲਓ ਤੇ ਸ਼ਾਮ ਰਾਤ ਨੂੰ ਦਸ ਵਜੇ ਤੱਕ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਸਾਹਿਲ ਸ਼ਰਮਾ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਇਹ ਮੇਲਾ ਹੈਗਾ ਜੀ, ਜਿਹੜਾ ਆਪਣਾ ਲੱਗਿਆ ਹੋਇਆ ਜੀ ਰੋਜ਼ ਗਾਰਡਨ ਕੋਲੇ ਨੀਅਰ ਜਿਹੜਾ ਬਲੂ ਬੁੱਕਸ ਆਪਣੇ ਗਾਰਡਨ ਦਾ ਹਨਾ ਜੀ, ਉਹਦੇ 'ਚ ਇਹ ਮੇਲਾ ਲੱਗਾ ਜੀ। ਬਹੁਤ ਸੋਹਣਾ ਮੇਲਾ ਹੈ ਜੀ, ਹਰ ਸਾਲ ਲੱਗਦਾ ਹੁੰਦਾ ਮੇਲਾ। ਮੇਲਾ ਦੇ ਇਤਿਹਾਸ ਨਾਲ ਇਹ ਥੋੜਾ ਜਿਹਾ ਅਲੱਗ ਜਿਹੜਾ ਆਪਾਂ ਕਹਿ ਸਕਦੇ ਐਪੀਸੋਡ ਹੈ ਜੀ ਹਨਾ, ਸਾਰੀ ਦੁਨੀਆ ਦੇ ਵਿੱਚ ਅਲੱਗ ਦੇ ਹਿਸਾਬ ਨਾਲ ਇਹਨਾਂ ਨੇ ਮੇਲਾ ਜਿਹੜਾ ਬਣਾਇਆ ਹੋਇਆ ਜੀ। ਜਿਹੜੇ ਝੂਲੇ ਆ ਨਵੇਂ ਤਰ੍ਹਾਂ ਦੇ ਆਏ ਆ, ਜਿਹੜੀ ਆਪਣੇ ਕੋਲ ਸਟੋਲਾਂ ਆਈਆਂ ਬਹੁਤ ਸੋਹਣੀਆਂ ਆਈਆਂ ਹੋਈਆਂ ਜਿਹਨਾਂ ਕੋਲ।
ਤੇ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ?
ਸ਼ਹਿਰ ਵਾਸੀਆਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਵੀ ਤੁਸੀਂ ਆਓ ਜੀ, ਠੀਕ ਹੈ ਜੀ, ਇਸ ਮੇਲੇ ਵਿੱਚ ਵਿਜ਼ਿਟ ਕਰੋ ਜੀ, ਆ ਕੇ ਆਪਦਾ ਦੇਖੋ ਜੀ, ਹਰੇਕ ਮਨਪਸੰਦ ਦੀਆਂ ਚੀਜ਼ਾਂ ਜਿਹੜੀਆਂ ਤੁਹਾਡੀਆਂ ਹੈਗੀਆਂ, ਹਰੇਕ ਬੱਚੇ ਤੋਂ ਲੈ ਕੇ ਵੱਡੇ ਬਜ਼ੁਰਗ ਤੱਕ ਇਹਨਾਂ ਨੇ ਕੀ ਆ ਜੀ ਮੇਲੇ ਦੇ ਵਿੱਚ ਜਿਹੜੀਆਂ ਲਾਈਆਂ ਆਈਟਮਾਂ, ਉਹਨਾਂ ਦੀ ਖਰੀਦਦਾਰੀ ਕਰੋ। ਬਹੁਤ ਸੋਹਣਾ ਮੇਲਾ ਜੀ, ਤੁਸੀਂ ਆਪਸ ਵਿੱਚ ਆ ਕੇ ਪਰਿਵਾਰ ਦੇ ਨਾਲ ਇਹ ਮੇਲਾ ਘੁੰਮੋ, ਇੰਜੋਏ ਕਰੋ, ਇਹੀ ਮੇਰੀ ਇੱਕ ਬੇਨਤੀ ਹੈ।
Thank you.